ਇੱਥੇ ਸਵਾਗਤ ਵੀ ਹੈ, ਧੰਨਵਾਦ ਵੀ ਹੈ, ਸ਼ਾਰਟ ਨੋਟਿਸ ਤੇ ਪਹੁੰਚੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਜਲੰਧਰ ਪੱਛਮੀ ਦੀ ਅਸੀਂ ਸੀਟ ਬਾਈ ਪੋਲ ਦੀ ਜਿਹੜੀ ਜਿਮਨੀ ਪੋਲ ਚੋਣ ਲੜ ਰਹੇ ਸੀ, ਤਾਂ ਮੈਂ ਇੱਕ ਵਾਅਦਾ ਕੀਤਾ ਸੀਗਾ ਕਿ ਹਫਤੇ ਦੇ ਵਿੱਚ ਦੋ ਦਿਨ ਘੱਟੋ ਘੱਟ ਮੇਰੀ ਹਾਜ਼ਰੀ ਰਹੂਗੀ, ਮੇਰੇ ਸੀਨੀਅਰ ਅਫਸਰ ਸਰਕਾਰ ਦੇ ਇੱਥੇ ਹਾਜ਼ਰ ਰਹਿਣਗੇ, ਯਾਨੀ ਕਿ ਦੁਆਬੇ ਤੇ ਮਾਝੇ ਦਾ ਇੱਕ ਕੈਂਪ ਆਫਿਸ ਬਣ ਜੂਗਾ ਜਲੰਧਰ। ਤੇ ਉਸੇ ਸਿਲਸਿਲੇ ਦੇ ਵਿੱਚ ਅੱਜ ਇਹ ਦੂਜਾ ਦਿਨ ਹੈ ਸਾਡਾ। ਕੱਲ ਪਹਿਲਾ ਦਿਨ ਸੀ। ਕੱਲ ਅਸੀਂ ਆਪਣੇ ਸਾਰੇ ਵਲੰਟੀਅਰਾਂ ਨੂੰ, ਵਾਰਡ ਵਾਰਡ ਇੰਚਾਰਜਾਂ ਨੂੰ, ਚੱਲਦਾ ਜਾਂ ਜਿੰਨੇ ਵੀ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਜਿਨ੍ਹਾਂ ਦੀ ਇਲੈਕਸ਼ਨ 'ਚ ਡਿਊਟੀ ਲੱਗੀ ਸੀ, ਮੈਂ ਉਹਨਾਂ ਨੂੰ ਮਿਲਿਆ। ਫਿਰ ਉਸ ਤੋਂ ਬਾਅਦ ਲਗਭਗ ਤਿੰਨ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਸ਼ਾਮ ਦੇ ਸਾਢੇ ਪੰਜ ਘੰਟੇ ਆਪਣੇ ਰੈਜ਼ੀਡੈਂਸ ਤੇ ਜਲੰਧਰ ਵੈਸਟ ਦੇ ਲੋਕਾਂ ਨੂੰ ਜਾਂ ਆਲੇ ਦੁਆਲੇ ਤੋਂ ਆਪਣੇ ਕੰਮਾਂ ਕਾਰਾਂ ਲਈ ਆਏ ਲੋਕਾਂ ਨੂੰ ਅਫਸਰਾਂ ਸਮੇਤ ਮੈਂ ਮਿਲਿਆ ਔਰ ਇਸ ਗੱਲ ਦਾ ਕਾਫੀ ਸਵਾਗਤ ਹੋ ਰਿਹਾ ਹੈ ਜਾਂ ਚੰਗਾ ਮੰਨਿਆ ਜਾ ਰਿਹਾ ਲੋਕਾਂ ਵੱਲੋਂ ਕਿ ਸਾਡਾ ਚੰਡੀਗੜ੍ਹ ਜਿਹੜਾ ਜਾਣ ਦਾ ਉਹ ਸਮਾਂ ਵੀ ਬਚੂਗਾ ਤੇ ਨਾਲ ਦੀ ਨਾਲ ਦਿਹਾੜੀ ਵੀ ਬਚੂਗੀ, ਕਿਉਂਕਿ ਡੇਢ ਸੌ ਕਿਲੋਮੀਟਰ ਦੇ ਲਗਭਗ ਕਹਿ ਰਹੇ ਜੀ ਕਟਿੰਗ ਹੋ ਰਹੀ ਹੈ। ਆ ਚਲਾ ਬਿਨਾਂ ਮਾਈਕ ਤੋਂ ਬੋਲ ਦੇਣਾ ਮੈਂ।
ਸੋ ਕੱਲ ਜਲਾਲਾਬਾਦ ਤੋਂ, ਫਿਰੋਜ਼ਪੁਰ ਤੋਂ, ਪਠਾਨਕੋਟ ਤੋਂ, ਅਜਨਾਲੇ ਤੋਂ, ਪੱਟੀ ਤੋਂ, ਨਕੋਦਰ ਤੋਂ, ਨਵਾਂ ਸ਼ਹਿਰ ਤੋਂ, ਟਾਂਡੇ ਤੋਂ, ਦਸੂਹੇ ਤੋਂ ਬਹੁਤ ਸਾਰੇ ਲੋਕ ਆਏ ਆਪਣੇ ਆਪਣੇ ਕੰਮਾਂ ਕਾਰਾਂ ਲਈ, ਸਾਂਝੇ ਕੰਮ ਲੈ ਕੇ ਵੀ ਆਏ, ਨਿੱਜੀ ਕੰਮ ਲੈ ਕੇ ਵੀ ਆਏ। ਕਿਉਂਕਿ ਮੇਰੇ ਨਾਲ ਅਫਸਰਾਂ ਦੀ ਸਾਰੀ ਟੀਮ ਬੈਠੀ ਸੀ, ਇਸ ਕਰਕੇ ਉਹਨਾਂ ਤੋਂ ਉਹਨਾਂ ਦੇ ਜਿਹੜੀ ਹਰ ਮਸਲੇ ਨੂੰ ਅਸੀਂ ਅਟੈਂਡ ਕੀਤਾ। ਤੇ ਅੱਜ ਡਿਪਟੀ ਕਮਿਸ਼ਨਰ ਜਿੰਨੇ ਵੀ ਦੁਆਬੇ ਮਾਝੇ ਦੇ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਡੀਸੀ ਹੁਸ਼ਿਆਰਪੁਰ ਡੀਸੀ ਹੁਸ਼ਿਆਰਪੁਰ ਰਹਿਣ ਦਿਓ, ਰਹਿਣ ਡੀਸੀ ਗੁਰਦਾਸਪੁਰ, ਡੀਸੀ ਪਠਾਨਕੋਟ, ਡੀਸੀ ਤਰਨਤਾਰਨ, ਡੀਸੀ ਅੰਮ੍ਰਿਤਸਰ ਸਾਹਿਬ, ਡੀਸੀ ਜਲੰਧਰ, ਜਿੰਨੇ ਵੀ ਇਸ ਦੁਆਬੇ ਮਾਝੇ ਦੇ ਡਿਪਟੀ ਕਮਿਸ਼ਨਰ, ਉਹਨਾਂ ਨਾਲ ਮੀਟਿੰਗ ਕੀਤੀ ਹੈ, ਸੀਨੀਅਰ ਅਫਸਰਾਂ ਨਾਲ ਮੀਟਿੰਗ ਕੀਤੀ ਹੈ, ਪੁਲਿਸ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਅਸੀਂ ਲਗਭਗ ਚਾਰ ਮਹੀਨਿਆਂ ਦੇ ਇਲੈਕਸ਼ਨ ਕੋਡ ਤੋਂ ਬਾਅਦ ਹੁਣ ਵਿਕਾਸ ਦੇ ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਨੂੰ ਚਲਾ ਰਹੇ ਹਾਂ, ਕਿਉਂਕਿ ਤਿੰਨ ਮਹੀਨੇ ਦਾ ਨੈਸ਼ਨਲ ਕੋਡ ਸੀਗਾ, ਸੋਲਾਂ ਮਾਰਚ ਤੋਂ ਕੋਡ ਲੱਗ ਗਿਆ ਸੀਗਾ ਦੇਸ਼ ਦਾ, ਇੱਕ ਜੂਨ ਨੂੰ ਚੋਣ ਸੀ, ਚਾਰ ਜੂਨ ਨੂੰ ਰਿਜ਼ਲਟ ਸੀ। ਉਹ ਤੋਂ ਬਾਅਦ ਜਿੰਨੇ ਚਿਰ ਗਵਰਨਮੈਂਟ ਨਹੀਂ ਬਣੀ ਉਹ ਕੋਡ ਹੋ ਗਿਆ, ਉਸ ਤੋਂ ਬਾਅਦ ਨਾਲ ਦੀ ਨਾਲ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਦਾ ਕੋਡ ਲੱਗ ਗਿਆ। ਸੋ ਅੱਜ ਵਿਕਾਸ ਦੇ ਕੰਮਾਂ ਦੀ ਜਾਣਕਾਰੀ ਲਈ ਜਿਹੜੇ ਰੁਕੇ ਪਏ ਨੇ ਤੇ ਨਾਲ ਦੀ ਨਾਲ ਜਿਹੜੇ ਕੰਮ ਹੁਣ ਕਰਨੇ ਨੇ ਅੱਗੇ, ਉਹਨਾਂ ਦਾ ਵੀ ਨਿਰਦੇਸ਼ ਦਿੱਤੇ ਗਏ। ਸਮਾਰਟ ਸਿਟੀ ਜਲੰਧਰ ਦੇ ਕਿੰਨੇ ਕੰਮ ਰੁਕੇ ਪਏ ਨੇ, ਕਿੰਨਾ ਪੈਸਾ ਆ ਗਿਆ ਸੈਂਟਰ ਦਾ, ਕਿੰਨਾ ਨਹੀਂ ਆਇਆ। ਸਮਾਰਟ ਸਿਟੀ ਦੇ ਤੌਰ ਤੇ ਅੰਮ੍ਰਿਤਸਰ ਹੈ, ਉਹਦੇ ਬਾਰੇ ਜਾਂ ਛੋਟੇ ਸ਼ਹਿਰਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਈ ਗਈ ਤੇ ਲੋੜੀਂਦੇ ਜਿਹੜੇ ਨਿਰਦੇਸ਼ ਨੇ ਉਹ ਵੀ ਦਿੱਤੇ ਗਏ ਨੇ।
ਸੋ ਇਹ ਬੜਾ ਵਧੀਆ ਸਾਡਾ ਐਕਸਪੀਰੀਅੰਸ ਰਿਹਾ। ਹੁਣ ਵੀ ਜਾ ਕੇ ਇਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਘਰੇ ਲਗਭਗ ਪੰਜ ਸੌ ਤੋਂ ਅੱਠ ਸੌ ਦੇ ਕਰੀਬ ਲੋਕ ਬੈਠੇ ਨੇ। ਇਕੱਲੇ ਇਕੱਲੇ ਨੂੰ ਮਿਲੂੰਗਾ, ਕਿਉਂਕਿ ਇਹੀ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਮਿਲੋ, ਉਹਨਾਂ ਦੇ ਕੰਮਕਾਰ ਕਰੋ, ਆਈ ਕੰਟੈਕਟ ਹੋ ਜੇ ਤਾਂ ਬਹੁਤ ਜ਼ਿਆਦਾ ਵਧੀਆ। ਤੇ ਜਲੰਧਰ ਬਾਈ ਇਲੈਕਸ਼ਨ ਦੀ ਇਹ ਇੱਕ ਪ੍ਰਾਪਤੀ ਸਮਝ ਲਓ ਕਿ ਇੱਕ ਨਵੀਂ ਪਿਰਤ ਜਿਹੜੀ ਹੈ ਕਿ ਮੁੱਖ ਮੰਤਰੀ ਦਾ ਦਫ਼ਤਰ ਜਲੰਧਰ 'ਚ ਵੀ, ਸੰਗਰੂਰ 'ਚ ਅਸੀਂ ਪਹਿਲਾਂ ਹੀ ਉੱਥੇ ਰਹਿ ਬਹਿੰਦੇ ਹਾਂ, ਚੰਡੀਗੜ੍ਹ 'ਚ ਆਫੀਸ਼ੀਅਲ ਹੈਗਾ ਹੀ ਹੈ। ਸੋ ਮੈਂ ਜਦੋਂ ਇਲੈਕਸ਼ਨ ਜਿਸ ਦਿਨ ਰਿਜ਼ਲਟ ਆਏ ਸੀ, ਉਸ ਦਿਨ ਪਹਿਲੀ ਸਪੀਚ ਮੈਂ ਸੰਗਰੂਰ ਆਪਣੇ ਘਰ, ਤੁਸੀਂ ਸਾਰੇ ਬਹੁਤ ਸਾਰੇ ਉੱਥੇ ਮੌਜੂਦ ਵੀ ਸੀ, ਮੈਂ ਉਦੋਂ ਹੀ ਕਿਹਾ ਸੀਗਾ ਕਿ ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ। ਤੇ ਹੁਣ ਇੱਕ ਰਾਜਧਾਨੀ ਦੇ ਤੌਰ ਤੇ ਜਲੰਧਰ ਨੂੰ ਜਿਹੜਾ ਉਹ ਅਸੀਂ ਮੰਨ ਰਹੇ ਹਾਂ ਕਿ ਇੱਥੇ ਹਫ਼ਤੇ 'ਚੋਂ ਦੋ ਦਿਨ ਜ਼ਰੂਰ ਆਇਆ ਕਰਾਂਗੇ। ਬਾਕੀ ਪੰਜ ਦਿਨ ਵੀ ਅਫਸਰ ਇੱਥੇ ਹੀ ਰਿਹਾ ਕਰਨ। ਮਤਲਬ ਇਹ ਨਹੀਂ ਹੈ ਕਿ ਪੰਜ ਦਿਨ ਕੋਈ ਬੰਦ ਹੋ ਜਾਊਗਾ, ਕੋਈ ਨਾ ਕੋਈ ਐਪਲੀਕੇਸ਼ਨ ਲੈਣ ਵਾਲਾ ਜਾਂ ਕੋਈ ਗੱਲ ਸੁਣਨ ਵਾਲਾ ਇੱਥੇ ਹੋਊਗਾ। ਸੋ ਜ਼ਰੂਰੀ ਨਹੀਂ ਹੈਗਾ ਕਿ ਚੰਡੀਗੜ੍ਹ ਜਾਣਾ ਪਵੇ। ਤੇ ਨਾਲ ਦੀ ਨਾਲ ਅਨਾਉਂਸਮੈਂਟ ਅਸੀਂ ਪਹਿਲਾਂ ਕਰ ਦਿਆ ਕਰਾਂਗੇ, ਜਿਵੇਂ ਇਸ ਵਾਰ ਚੌਵੀ ਪੱਚੀ ਹੈ, ਹੋ ਸਕਦਾ ਅਗਲੀ ਵਾਰ ਜਿਵੇਂ ਕੋਈ ਹੋਰ ਤਰੀਕਾ ਹੋਣ, ਜਿਵੇਂ ਸੋਮਵਾਰ ਮੰਗਲਵਾਰ ਹੈ, ਅਗਲੀ ਵਾਰ ਹੋ ਸਕਦਾ ਵੀਰਵਾਰ ਸ਼ੁੱਕਰਵਾਰ ਹੋਵੇ, ਉਸ ਤੋਂ ਅਗਲੀ ਵਾਰ ਹੋ ਸਕਦਾ ਮੰਗਲਵਾਰ ਬੁੱਧਵਾਰ ਹੋਵੇ। ਸੋ ਪਰ ਆਉਣਾ ਜ਼ਰੂਰ ਹੈ, ਇੱਥੇ ਅਟੈਂਡ ਜ਼ਰੂਰ ਕਰਨਾ ਆਉਣਾ। ਬਾਕੀ ਮੀਡੀਆ ਕੈਪੀਟਲ ਵੀ ਮੰਨਿਆ ਜਾਂਦਾ ਹੈ ਜਲੰਧਰ ਨੂੰ, ਤੁਹਾਡੇ ਨਾਲ ਵੀ ਫਿਰ ਅਕਸਰ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਤੇ ਅੱਜ ਡਿਪਟੀ ਕਮਿਸ਼ਨਰ ਵੱਲੋਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਾਨੂੰ ਦੱਸਿਆ ਗਿਆ ਕਿ ਆਹ ਲੋਕ ਆਹ ਕੰਮ ਰੁਕੇ ਪਏ ਨੇ ਜੀ, ਇਸ ਕੰਮ ਵਾਸਤੇ ਪੈਸਾ ਚਾਹੀਦਾ ਜੀ, ਆਹ ਕੰਮ ਦਾ ਅਸੀਂ ਟੈਂਡਰ ਲਾਤਾ ਜੀ, ਇਹਦਾ ਟੈਂਡਰ ਇੰਨੇ ਤਰੀਕ ਨੂੰ ਲੱਗ ਜਾਊਗਾ ਜੀ, ਸਾਰਾ ਕੁਝ ਅਸੀਂ ਅੱਜ ਉਹ ਡਿਸਕਸ ਕੀਤਾ ਲਗਭਗ ਦੋ ਘੰਟੇ ਢਾਈ ਘੰਟੇ। ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਵੀ ਇਹੀ ਕਿਹਾ ਕਿ ਬਿਲਕੁਲ ਜਿੰਨਾ ਚਿਰ ਆਖਰੀ ਬੰਦਾ ਜਿਹੜਾ ਲਾਈਨ 'ਚ ਖੜਾ ਹੈ, ਜਿੰਨਾ ਚਿਰ ਉਹਦੀ ਗੱਲ ਨਹੀਂ ਸੁਣੀ ਜਾਂਦੀ, ਓਨਾ ਚਿਰ ਤੁਸੀਂ ਦਫ਼ਤਰ ਛੱਡ ਕੇ ਨਹੀਂ ਜਾਣਾ। ਸੋ ਹਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਹੁਣ ਇੱਕ ਸੀਐਮ ਵਿੰਡੋ ਵੀ ਬਣੂਗੀ, ਜਿੱਥੇ ਮੁੱਖ ਮੰਤਰੀ ਦਫ਼ਤਰ ਦੇ ਨਾਲ ਸੰਬੰਧਿਤ ਅਫਸਰ ਬੈਠਣਗੇ, ਐਮਐਲਏ ਸਾਹਿਬਾਨ ਵੀ ਬੈਠਣਗੇ। ਉਹ ਕੰਮ ਸਾਡੇ ਕੋਲੇ ਜਿਹੜੇ ਜ਼ਿਲ੍ਹਾ ਪੱਧਰ ਦੇ ਨੇ ਉਹ ਜ਼ਿਲ੍ਹੇ ਪੱਧਰ ਤੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ 'ਚ ਜਾਣਗੇ ਕਿਤੇ ਚੰਡੀਗੜ੍ਹ ਦੇ ਡਿਪਾਰਟਮੈਂਟ 'ਚ, ਉਹ ਇੱਥੋਂ ਪਹੁੰਚ ਜਾਣਗੇ। ਉਸ ਤੋਂ ਬਾਅਦ ਉਹਨਾਂ ਬੰਦਿਆਂ ਨਾਲ ਕੰਟੈਕਟ ਕਰ ਲਿਆ ਜਾਊਗਾ ਤਾਂ ਕਿ ਉਹਨਾਂ ਦੇ ਕੰਮ ਜਿਹੜੇ ਨੇ ਉਹ ਜਿੰਨਾ ਹੋ ਸਕਦਾ ਖੱਜਲ ਖੁਆਰੀ ਤੋਂ ਬਿਨਾਂ ਉਹ ਕੰਮ ਹੋ ਸਕਣ। ਹੁਣ ਜਿਹੜਾ ਮੁੱਖ ਮਕਸਦ ਲਈ ਆਪਾਂ ਅੱਜ ਇਕੱਠੇ ਹੋਏ ਹਾਂ, ਦੇਖੋ ਪੰਜਾਬ ਦਾ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਯੋਗਦਾਨ ਕੋਈ ਲੁਕਿਆ ਛੁਪਿਆ ਨਹੀਂ। ਲਗਭਗ ਨੱਬੇ ਪਰਸੈਂਟ ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ 'ਚ ਪੰਜਾਬੀਆਂ ਦੀਆਂ। ਜਦੋਂ ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ, ਭੁੱਖਮਰੀ ਸੀ, ਅਕਾਲ ਪੈ ਜਾਂਦੇ ਸੀ, ਉਸ ਤੋਂ ਬਾਅਦ ਅਨਾਜ ਭੰਡਾਰਾਂ ਨੂੰ ਭਰਨ ਦਾ ਜਿਹੜਾ ਕੰਮ ਹੈ ਹਰੀ ਕ੍ਰਾਂਤੀ ਰਾਹੀਂ ਪੰਜਾਬ ਨੇ ਕੀਤਾ, ਤੇ ਇੰਨਾ ਜ਼ਿਆਦਾ ਅਨਾਜ ਭੰਡਾਰ ਜਿਹੜੇ ਭਰਤੇ ਕਿ ਕਈ ਸਾਲਾਂ ਲਈ ਅਸੀਂ ਸਿਕਿਉਰ ਹਾਂ, ਕਈ ਸਾਲਾਂ ਲਈ ਅਸੀਂ ਸੇਫ ਹਾਂ। ਬਲਕਿ ਹੁਣ ਪਹਿਲਾਂ ਅਸੀਂ ਮੰਗਾਉਂਦੇ ਸੀ, ਹੁਣ ਅਸੀਂ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਜਾਂ ਜਿਵੇਂ ਦਾਲਾਂ ਜਾਂ ਕੁਛ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਨ੍ਹਾਂ ਨੂੰ ਅਸੀਂ ਬਾਹਰ ਭੇਜਦੇ ਵੀ ਹਾਂ, ਤੇ ਉਸ ਪੰਜਾਬ ਨੂੰ ਤਾਂ ਘੱਟੋ ਘੱਟ ਇੱਕ ਸਪੈਸ਼ਲ ਦਰਜਾ ਤਾਂ ਮਿਲਣਾ ਚਾਹੀਦਾ ਸੀ। ਪਰ ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ। ਸੋ ਇਸ ਕਰਕੇ ਸਤਾਈ ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ, ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਉਹਦਾ, ਕਿਉਂਕਿ ਇਹਨਾਂ ਦੀ ਨੀਅਤ ਦਾ ਸਾਨੂੰ ਪਤਾ ਲੱਗ ਗਿਆ ਨਾ। ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ ਛੱਬੀ ਜਨਵਰੀ ਚ ਕੱਢ ਦਿੰਦੇ, ਛੱਬੀ ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ, ਮਤਲਬ ਰਿਜੈਕਟ ਕਰ ਦਿੰਦੇ।
ਆਰਡੀਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ, ਲਗਭਗ ਛੇ ਹਜ਼ਾਰ ਕਰੋੜ। ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੋਕੀ ਬੈਠੇ ਆ। ਜੀਐਸਟੀ ਸਾਨੂੰ ਹਿੱਸਾ ਨਹੀਂ ਦਿੰਦੇ। ਜਦੋਂ ਕਿਤੇ ਕੋਈ ਕੱਟ ਲਾਉਣ ਦੀ, ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ, ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਮਿੰਟ 'ਚ। ਫਿਰ ਉੱਥੇ ਕੀ ਜਾ ਕੇ ਕਰਾਂਗੇ ਜੀ? ਉੱਥੇ ਕਾਹਦੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੇ ਉੱਥੇ ਖੱਜਲ ਖੁਆਰ ਕਰਨਗੇ? ਬਜਟ ਦੇ ਵਿੱਚ ਦੇਖ ਲਓ ਤੁਸੀਂ, ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤਿੰਨ ਅੱਖਰਾਂ ਦਾ। ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ, ਪੰਜਾਬ ਕੱਲਾ। ਕਿ ਚਲੋ ਐਂ ਕਹਿਣ ਦੇ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਟ੍ਰੇਨ ਜਾਣੀ ਹੈ ਜਿਹੜੀ ਵਾਇਆ ਪੰਜਾਬ ਜਾਊਗੀ, ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ। ਨਾ, ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਜੀ। ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ। ਸੰਤਾਲੀ ਪਰਸੈਂਟ ਅਸੀਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ। ਹਾਂ, ਇੰਨਾ ਬਹੁਤ ਵਧੀਆ ਬੋਲਿਆ ਗਿਆ, ਅੱਸੀ ਕਰੋੜ ਲੋਗੋਂ ਕੋ ਹਮ ਰਾਸ਼ਨ ਦੇਂਗੇ। ਉਹ ਰਾਸ਼ਨ ਕਿੱਥੋਂ ਆਉਂਦਾ ਜੀ? ਉਹ ਪੰਜਾਬ ਦਿੰਦਾ ਨਾ, ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ। ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਬੋਲਿਆ ਗਿਆ, ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ। ਪੰਜ ਸੌ ਬੱਤੀ ਕਿਲੋਮੀਟਰ ਸਰਹੱਦ ਲੱਗਦੀ ਹੈ। ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ ਤੀਹ ਪਰਸੈਂਟ ਦੇ ਨੇੜੇ ਤੇੜੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ। ਕੋਈ ਪੈਸਾ ਨਹੀਂ, ਕੋਈ ਬਜਟ ਨਹੀਂ। ਬਿਹਾਰ ਦੀ ਪੁਲਿਸ ਹੈ, ਉਹ ਬਿਹਾਰ ਵਾਸਤੇ ਕੰਮ ਕਰਦੀ ਹੈ। ਯੂਪੀ ਦੀ ਪੁਲਿਸ ਹੈ, ਉਹ ਯੂਪੀ ਵਾਸਤੇ ਕੰਮ ਕਰਦੀ। ਪੰਜਾਬ ਦੀ ਪੁਲਿਸ ਹੈ, ਤੀਹ ਪਰਸੈਂਟ ਪੁਲਿਸ, ਤੀਹ ਤੀਹ ਤੋਂ ਪੈਂਤੀ ਪਰਸੈਂਟ ਪੁਲਿਸ ਨੈਸ਼ਨਲ ਲੈਵਲ ਤੇ ਬਾਰਡਰ ਤੇ ਕੰਮ ਕਰ ਰਹੀ। ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ, ਇੰਨੇ ਹਜ਼ਾਰ ਕਰੋੜ ਦੇਵਾਂਗੇ, ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ। ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਅ ਤੇ ਲਾਤਾ।
ਇਹ ਆਂਧਰਾ ਪਹਿਲਾਂ ਕਿਉਂ ਨਹੀਂ ਯਾਦ ਆਇਆ? ਜਦੋਂ ਮੈਂ ਐਮਪੀ ਸੀਗਾ, ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ, ਇਹਨਾਂ ਨੇ ਘੱਟੋ ਘੱਟ ਦਸ ਦਿਨ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਅਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ, ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ, ਇਸ ਕਰਕੇ ਕੋਈ ਪ੍ਰੋਬਲਮ ਨਹੀਂ। ਹੁਣ ਉਹਨਾਂ ਬਿਨਾਂ ਸਰਦਾ ਨਹੀਂ, ਹੁਣ ਦੇਤਾ। ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲਓਗੇ? ਇੰਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ, ਜਿਹੜੀ ਸਟੇਟ ਚੋਂ ਬੀਜੇਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ। ਪੰਜਾਬ ਨਾਲ ਵੀ ਇਹੀ ਕਰ ਰਹੇ ਨੇ। ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀ ਆਯੋਗ 'ਚ? ਇਹ ਤੋਂ ਪਹਿਲਾਂ ਵੀ ਗਿਆ ਨੀਤੀ ਆਯੋਗ 'ਚ, ਬੋਲਿਆ, ਉਹ ਰੁਪਈਆ ਨਹੀਂ ਦਿੰਦੇ ਜੀ। ਸੋ ਇਸ ਕਰਕੇ ਇੰਡੀਆ ਅਲਾਈਅੰਸ ਨੇ ਜੋ ਫੈਸਲਾ ਕੀਤਾ, ਜਿੰਨੇ ਮੁੱਖ ਮੰਤਰੀ ਇੰਡੀਆ ਅਲਾਈਅੰਸ ਦੇ ਨੇ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ। ਔਰ ਬਜਟ ਦੇ ਵਿੱਚ ਵੀ ਕੱਲ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ ਪਾਰਲੀਮੈਂਟ ਦੇ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ, ਕਿ ਕੁਰਸੀ ਬਚਾਓ ਬਜਟ ਹੈ। ਫਾਈਨਾਂਸ ਕਮਿਸ਼ਨਰ ਆਏ ਸੀਗੇ ਤਿੰਨ ਦਿਨ ਪਹਿਲਾਂ, ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦੇਤੀ ਕਿ ਜੀ ਆਹ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ, ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ, ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਿਰੰਗੇ 'ਚ ਲਾਸ਼ ਲਿਪਟ ਕੇ ਆਉਂਦੀ ਹੈ, ਚਾਹੇ ਅਰੁਣਾਚਲ ਪ੍ਰਦੇਸ਼ ਦੇ ਬਾਰਡਰ ਤੋਂ ਆਵੇ, ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ, ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ, ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ। ਅਸੀਂ ਤਾਂ ਅੱਜ ਵੀ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਹਾਂ, ਮਰੀ ਜਾਂਦੇ ਹਾਂ, ਤੇ ਸਾਨੂੰ ਸਾਨੂੰ ਤੁਸੀਂ ਆਜ਼ਾਦੀ ਦੀਆਂ ਝਾਕੀਆਂ ਚੋਂ ਵੀ ਕੱਢੀ ਜਾਂਦੇ ਹੋ। ਸੋ ਇਧਰਲੇ ਪਾਸੇ ਤਾਰ ਲਾ ਲਈ ਹਰਿਆਣੇ ਬਾਰਡਰ ਤੇ, ਇਧਰਲੇ ਪਾਸੇ ਤਾਰ ਲੱਗੀ ਹੋਈ ਹੈ ਪਾਕਿਸਤਾਨ ਦੇ ਬਾਰਡਰ ਤੇ, ਇੱਧਰ ਚੀਨ ਹੈ। ਚਾਰੇ ਪਾਸੇ ਸਾਨੂੰ ਲੌਕ ਕਰਕੇ ਕਹਿੰਦੇ ਲੈ ਹੁਣ ਤਰੱਕੀ ਕਰਕੇ ਦਿਖਾਓ। ਮੈਂ ਇੰਡਸਟਰੀ ਵਾਲਿਆਂ ਕੋਲ ਜਾਣਾ, ਇੰਡਸਟਰੀ ਵਾਲੇ ਕਹਿੰਦੇ ਜੀ बहुत दिल करता पंजाब में काम करने के लिए, लेकिन कठुआ जाने में फायदा है, वहां पे हमें टैक्स हेवन, हमें टैक्स में छूट मिलती है। बदी जाने में फायदा है, छूट मिलती है। ਜੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਦੇ ਸਕਦੇ ਹੋ ਸਪੈਸ਼ਲ ਪੈਕੇਜ, ਤਾਂ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਜੀ? ਅਸੀਂ ਵੀ ਤਾਂ ਲੈਂਡ ਲੌਕ ਸਟੇਟ ਹੀ ਆ ਨਾ।
ਹਾਲਾਂਕਿ ਮੇਰੀ ਪੂਰੀ ਤਿਆਰੀ ਹੈ, ਮੈਨੂੰ ਅੱਜ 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 ਕਹਿ ਦੇਣ, ਮੈਂ ਪ੍ਰਧਾਨ ਮੰਤਰੀ ਮੇਰੇ ਸਾਹਮਣੇ ਬਹਿ ਜਾਣ, ਮੈਂ ਟਿਪਸ ਤੇ ਗਿਣਾ ਦੂੰਗਾ ਕਿ ਅਸੀਂ ਕਿੱਥੇ ਕਿੱਥੇ ਮਾਰ ਖਾਧੀ ਹੈ, ਸਾਨੂੰ ਕਿੱਥੇ ਕਿੱਥੇ ਰਗੜੇ ਪਏ ਨੇ। ਤੁਸੀਂ ਹੈਰਾਨ ਹੋ ਜਾਓਗੇ, ਜੋ ਦੀਨਾਨਗਰ ਪਠਾਨਕੋਟ ਅਟੈਕ ਹੋਏ, ਮੈਂ ਉਦੋਂ ਐਮਪੀ ਸੀ, ਸਾਢੇ ਸੱਤ ਕਰੋੜ ਰੁਪਈਆ ਇੱਥੇ ਪੈਰਾਮਿਲਟਰੀ ਭੇਜਣ ਦਾ ਖਰਚਾ ਪਾਤਾ ਸਾਨੂੰ ਪੰਜਾਬ ਨੂੰ ਕਿ ਸਾਢੇ ਸੱਤ ਕਰੋੜ ਰੁਪਏ ਦਿਓ ਜੀ, ਅਸੀਂ ਪੈਰਾਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਵਾਸਤੇ ਪਠਾਨਕੋਟ। ਤਾਂ ਮੈਂ ਆਪਣੇ ਕੁਲੀਗ ਸੀਗੇ ਮੇਰੇ ਫਰੀਦਕੋਟ ਤੋਂ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ, ਮੈਂ ਉਹਨਾਂ ਨਾਲ ਲੈ ਕੇ ਰਾਜਨਾਥ ਸਿੰਘ ਜੀ ਨੂੰ ਮਿਲਿਆ। ਮੈਂ ਕਿਹਾ ਜੀ ਇੱਕ ਬੇਨਤੀ ਕਰਨੀ ਹੈ, ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਸਾਨੂੰ ਪੰਜ ਕਰੋੜ ਰੁਪਏ ਇੱਕ ਸਾਲ ਦਾ ਇੱਕ ਐਮਪੀ ਨੂੰ ਮਿਲਦਾ, ਸਾਢੇ ਸੱਤ ਕਰੋੜ ਰੁਪਏ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਹੋਰ ਸਾਡੇ ਕੋਲੇ ਅਸੀਂ ਹੁਣ ਕਿੱਥੋਂ ਦੇ ਦਈਏ? ਮਤਲਬ ਪੰਜਾਬ ਨੂੰ ਮਿਲਟਰੀ ਵੀ ਕਿਰਾਏ ਤੇ ਮਿਲਦੀ ਹੈ ਜੀ। ਅੱਛਾ, ਜਦੋਂ ਉਹ ਅਟੈਕ ਕਰਨ ਆਏ ਸੀਗੇ ਦੀਨਾਨਗਰ ਜਾਂ ਪਠਾਨਕੋਟ, ਪੰਜਾਬ ਤੇ ਅਟੈਕ ਕਰਨ ਆਏ ਸੀ? ਉਹ ਤਾਂ ਦਿੱਲੀ ਜਾਣ ਨੂੰ ਫਿਰਦੇ ਸੀ। ਪੰਜਾਬ 'ਚ ਤਾਂ ਅਸੀਂ ਰੋਕਦੇ ਹਾਂ ਉਹਨਾਂ ਨੂੰ, ਪੰਜਾਬ ਤਾਂ ਹਿੱਕ ਡਾਹ ਕੇ ਉਹਨਾਂ ਨੂੰ ਮੂਹਰੇ ਖੜਦਾ, ਤੇ ਉਹਦੇ ਵੀ ਸਾਨੂੰ ਪੈਸੇ ਦੇਣੇ ਪੈ ਰਹੇ ਨੇ ਜੀ। ਪੰਜਾਬ ਪੁਲਿਸ ਸਾਡੀ ਬਾਰਡਰਾਂ ਤੇ ਕੰਮ ਕਰ ਰਹੀ ਹੈ, ਉਹਦੀ ਤਨਖਾਹ ਸਾਨੂੰ ਦੇਣੀ ਪੈ ਰਹੀ ਹੈ ਜੀ। ਸੋ ਇਹ ਤਾਂ ਉਹ ਗੱਲ ਹੈ ਕਿ ਸਮੁੰਦਰ ਚੋਂ ਮੋਤੀ ਵੀ ਲੱਭ ਕੇ ਲਿਆਓ ਤੇ ਭਿੱਜਣਾ ਵੀ ਨਹੀਂ, ਗਿੱਲੇ ਵੀ ਨਹੀਂ ਹੋਣੇ ਚਾਹੀਦੇ ਤੁਸੀਂ। ਸੋ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਸਟ ਇੱਕ ਫਾਰਮੈਲਿਟੀ ਹੈ, ਅਸੀਂ ਉਸ ਬੈਠਕ ਦਾ ਬਾਈਕਾਟ ਕਰਨ ਲੱਗੇ ਹਾਂ। ਹੁਣ ਕੋਈ ਉਮੀਦ ਨਹੀਂ। ਹਾਂ, ਪੰਜਾਬ ਨੂੰ ਖੜਾ ਕਰਨਾ ਹੈ, ਪੈਰਾਂ ਸਿਰ ਕਰਨਾ ਹੈ, ਅਸੀਂ ਆਪਣੀ ਮਿਹਨਤ ਨਾਲ ਕਰਾਂਗੇ, ਅਸੀਂ ਆਪਣੇ ਸੋਰਸਸ ਰਿਸੋਰਸਸ ਸਾਰੇ ਵਰਤਾਂਗੇ ਤੇ ਪੰਜਾਬ ਦਾ ਖਜ਼ਾਨਾ ਵੀ ਨਹੀਂ ਖਾਲੀ ਹੋਣ ਦੇਣਾ। ਪਰ ਅਸੀਂ ਇਹਨਾਂ ਤੋਂ ਭੀਖ ਥੋੜੀ ਮੰਗ ਰਹੇ ਹਾਂ, ਹੱਕ ਮੰਗ ਰਹੇ ਹਾਂ। ਤੇ ਅਸੀਂ ਆਉਣ ਵਾਲੇ ਜਿਹੜਾ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਾਲਿਸੀਜ਼ ਲੋਕ ਹਿੱਤ ਲੈ ਕੇ ਆਵਾਂਗੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਟੈਕਸ ਦੇ ਪੈਸੇ ਦਾ ਮੁੱਲ ਵੀ ਮਿਲੂਗਾ ਤੇ ਨਾਲ ਦੀ ਨਾਲ ਪੰਜਾਬ ਜਿਹੜਾ ਉਹਨੂੰ ਕਰਜ਼ੇ ਤੋਂ ਮੁਕਤ ਵੀ ਕਰਨਾ, ਘਟਾਉਣਾ ਵੀ ਹੈ। ਉਹ ਸਾਰਾ ਸਾਡੇ ਕੋਲੇ ਨਕਸ਼ਾ ਬਣਿਆ ਪਿਆ ਜੀ।
मतलब आर डी एफ और एन एच एम के लिए आप लोग सुप्रीम कोर्ट गए हुए हैं, उसके लिए क्या अपडेट है? क्या उसको अब आप लोग ज़्यादा करेंगे, क्योंकि बजट में कुछ आया नहीं है पंजाब के लिए?
हाँ जी, हाँ जी, आया क्या? पंजाब का नाम ही नहीं लिया गया जी। तो हम ऑलरेडी सुप्रीम कोर्ट में हैं, केरला सुप्रीम कोर्ट में है अपनी मांगों को लेके, वेस्ट बंगाल सुप्रीम कोर्ट में है कि हमारा पैसा नहीं दे रहे, तमिलनाडु सुप्रीम कोर्ट में है, झारखंड सुप्रीम कोर्ट में। ये सिर्फ वही स्टेट क्यों सुप्रीम कोर्ट में जा, जाने पर मजबूर है जहां बीजेपी सरकार नहीं है? तो मामला सब जुडिस है। हमें उम्मीद है कि सर्वोच्च न्यायालय जो है वो हमारे पक्ष में फैसला देगा। मतलब सबसे पहले तो यही मतलब एक दुख की बात है कि अपना पैसा लेने के लिए, फेडरल गवर्नमेंट से अपना शेयर लेने के लिए हमें सुप्रीम कोर्ट जाना पड़ रहा है। इतना ज्यादा पॉलिटिकल वेंडेटा कभी सुना नहीं था कि इतना ज्यादा ये मतलब कुछ भी कर दो आपका पैसा रोक लेंगे जी, इसका नाम ये रखो इस स्कीम का, वरना पैसे नहीं देंगे जी। मतलब ये तो बहुत ही दुखद है। लेकिन वो है ना कि अगर अगर पंजाब का योगदान माना जाए, चाहे वो एग्रीकल्चर के क्षेत्र में, चाहे वो देश सेवा के क्षेत्र में, तो पंजाब का कोई सानी नहीं है। लेकिन पंजाब का सर हम झुकने नहीं देंगे, लड़ाई लड़ेंगे, लड़ रहे हैं।
ਸੀਐਮ ਸਾਹਿਬ, ਇਹ ਜਿਹੜਾ ਆਪਾਂ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕਰ ਰਹੇ ਹਾਂ, ਇਹਦੇ ਪਿੱਛੇ ਕੀ ਮੈਸੇਜ ਆਪਾਂ ਸੈਂਟਰ ਨੂੰ, ਪੀਐਮ ਨੂੰ ਦੇਣਾ ਚਾਹ ਰਹੇ ਹਾਂ?
ਇਹਦੇ 'ਚ ਇਹੀ ਮੈਸੇਜ ਹੈ ਕਿ ਸਾਨੂੰ ਇਹ ਪਤਾ ਹੈ ਕਿ ਤੁਸੀਂ ਤੁਹਾਡੇ ਬਜਟ ਨੇ ਦੱਸਤਾ ਕਿ ਸਾਨੂੰ ਕੀ ਦਿਓਗੇ ਤੁਸੀਂ। ਨੀਤੀ ਆਯੋਗ ਬਜਟ ਮੁਤਾਬਕ ਹੀ ਚੱਲਦਾ ਨਾ, ਤਾਂ ਬਜਟ 'ਚ ਤਾਂ ਸਾਨੂੰ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਤੁਸੀਂ। ਬਜਟ 'ਚ ਤਾਂ ਸਾਨੂੰ ਤੁਸੀਂ ਨਾਮ ਵੀ ਨਹੀਂ ਲਿਆ ਸਾਡੀ ਸਟੇਟ ਦਾ। ਚਲੋ ਕਿਸੇ ਇਹੀ ਕਹਿੰਦੇ ਕਿ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਕੁਰਬਾਨੀ ਹੈ ਉਹਦੀ ਹਮ ਪ੍ਰਸ਼ੰਸਾ ਕਰਦੇ ਹਾਂ, ਇੰਨੇ ਹੀ ਕਹਿੰਦੇ ਨਾ। ਸੋ ਬਜਟ 'ਚ ਤਾਂ ਕੁਝ ਹੈ ਨਹੀਂ, ਤਾਂ ਨੀਤੀ ਆਯੋਗ ਚੋਂ ਕੀ ਲੈ ਲਾਂਗੇ ਜੀ ਅਸੀਂ?